ਵਾਹਿਗੁਰੂ ਸਾਹਿਬ ਜੀਓ। ਰਾਗ ਬਿਲਾਵਲ ਮਹੱਲਾ ਪੰਜਵਾ, ਚੌਪਦੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਦਰੀ ਆਵੈ ਤਿਸ ਸਿਉ ਮੋਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਆਪ ਪਿਛਲੇ ਪਹਿਰ ਦਾ ਰਾਗੀ ਸਿੰਘਾਂ ਦੇ ਪਾਸੋਂ ਅੰਮ੍ਰਿਤ ਬਾਣੀ ਦਾ Kirtan ਸੁਣਿਆ ਹੈ। ਉਸ ਤੋਂ ਉਪਰੰਤ ਗਿਆਨੀ ਵੀਰ ਸਿੰਘ ਉਹਨਾਂ ਨੇ ਸਤਸੰਗਤ ਦੀ ਮਹਿਮਾ ਦੇ ਉੱਤੇ ਭਾਈ ਗੁਰਦਾਸ ਸਾਹਿਬ ਦੀ ਬਾਣੀ ਵਿੱਚੋਂ ਕਵਿਤ ਸਵਈਆਂ ਵਿੱਚੋਂ ਕਵਿਤ ਸਰਵਣ ਕਰਾਇਆ ਹੈ। ਸਤਸੰਗਤ ਦੀ ਮਹਿਮਾ ਦੱਸੀ ਹੈ। ਇਹ ਘੜੀ ਆਧੀ ਘੜੀ ਆਧੂ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ, ਜਿਸਦਾ ਇਸ ਪ੍ਰਕਾਰ ਸਿਧਾਂਤ ਸੀ, ਉਹ ਸੰਗਤ ਦੀ ਮਹਿਮਾ ਆਪ ਜੀ ਨੇ ਸਰਵਣ ਕੀਤੀ ਹੈ। ਅਤੇ ਉਸ ਤੋਂ ਉਪਰੰਤ ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਅੰਮ੍ਰਿਤ ਰੂਪ ਬਾਣੀ ਦਾ ਵਿਚਾਰ ਆਪ ਸੰਗਤਾਂ ਸੁਣੋ। ਰਾਗ ਬਿਲਾਵਲ ਦੇ ਅੰਦਰ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਪਹਿਲੇ ਘਰ ਸੁਰਤਾਰ ਚ ਗੁਰੂ ਸਾਹਿਬ ਜੀ ਉਚਾਰਨ ਕਰਦੇ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰੂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗਰੀਬ ਨਵਾਜ ਫਰਮਾਉਂਦੇ ਹਨ ਕਿ ਹੇ ਭਾਈ, ਚਿੱਤ ਚਾਹੁੰਦਾ ਸਾਰਿਆਂ ਦਾ, ਕਰ ਕਿਰਪਾ ਮੋਹ ਮਾਰਗ ਪਾਵੋ, ਸਾਧ ਸੰਗਤ ਕੈ ਅੰਚਲ ਲਾਵੋ। ਪਰ ਕਿਉ ਤਰੀਐ ਵਿਖਿਆ ਸੰਸਾਰ, ਸਤਿਗੁਰ ਬੋਹਿਤ ਪਾਵੈ ਪਾਰ। ਸੰਸਾਰ ਦੀ ਕਿਰਿਆ ਇਸ ਪ੍ਰਕਾਰ ਦੀ ਹੈ, ਮਾਇਆ ਦਾ ਮੋਹ ਦਾ ਬੜਾ ਪਰਬਲ ਪਿਆ ਹੋਇਆ ਸਾਰਿਆਂ ਤੇ, ਇਸ ਤੋਂ ਕਿਸ ਪ੍ਰਕਾਰ ਉਧਰਿਆ ਜਾਵੇ। ਸੋ ਗਰੀਬ ਨਵਾਜ ਸੱਚੇ ਪਾਤਸ਼ਾਹ ਕਾਰਨ ਦੱਸਦੇ ਆ ਕਿ ਤਾਂ ਨਹੀਂ ਉਧਰਿਆ ਜਾਂਦਾ ਇਸ ਪਸਾਰੇ ਤੋਂ।
ਰਾਗ ਬਿਲਾਵਲ ਮਹੱਲਾ ਪੰਜਵਾ, ਚੌਪਦੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਦਰੀ ਆਵੈ ਤਿਸ ਸਿਉ ਮੋਹ।
ਹੇ ਪਰਮੇਸ਼ਰ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ, ਆਪ ਜੀ ਦਾ ਹੁਕਮ ਹੈ, ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਜੋ ਕੋਈ ਦ੍ਰਿਸ਼ਟੀ ਚ ਆ ਰਿਹਾ ਹੈ ਇਹ ਸਭ ਅਣਹੋਇਆ ਪ੍ਰਤੀਤ ਹੋ ਰਿਹਾ ਹੈ, ਪਰ ਸਾਡੇ ਅੰਦਰ ਮਹਾਰਾਜ ਜੀ ਜੋ ਪਦਾਰਥ ਮੇਰੀ ਨਿਗਾਹ ਚ ਆ ਰਹੇ ਹੈ ਉਹਨਾਂ ਨੂੰ ਸੱਤ ਮੰਨ ਕੇ ਉਹਨਾਂ ਪਦਾਰਥਾਂ ਵਿੱਚ, ਉਹਨਾਂ ਸੰਬੰਧੀਆਂ ਵਿੱਚ, ਉਹਨਾਂ ਸਰੀਰਾਂ ਵਿੱਚ ਸਾਡਾ ਮੋਹ ਪਿਆ ਹੋਇਆ ਹੈ।
ਕਿਉ ਮਿਲੀਐ ਪ੍ਰਭ ਅਵਨਾਸੀ ਤੋਹ।
ਹੇ ਨਾਸ ਤੋਂ ਰਹਿਤ ਪਰਮੇਸ਼ਰ, ਆਪ ਦੇ ਤਾਈਂ ਕਿਸ ਪ੍ਰਕਾਰ ਮਿਲ ਸਕੀਏ?
ਕਰ ਕਿਰਪਾ ਮੋਹਿ ਮਾਰਗ ਪਾਵੋ।
ਕਿਰਪਾ ਕਰੋ ਮਹਾਰਾਜ, ਸਾਨੂੰ ਮਾਇਆ ਦਾ ਮੋਹ ਛਡਾਓ ਤੇ ਭਗਤੀ ਰੂਪੀ ਮਾਰਗ ਰਸਤੇ ਵਿੱਚ ਪਾਉਣਾ ਕਰੋ।
ਸਾਧ ਸੰਗਤ ਕੈ ਆਂਚਲ ਲਾਵੋ।
ਸਾਧ ਸੰਗਤ ਦੀ ਸ਼ਰਨ ਨੂੰ ਪੱਲੇ ਵਿੱਚ ਆਪੇ
ਤਰੀਐ ਵਿਖਿਆ ਸੰਸਾਰ।
ਇਹ ਕਿਰਪਾ ਕਰਕੇ ਦੱਸੋ ਮਹਾਰਾਜ, ਬਿਉ ਰੂਪ ਜੋ ਮਾਇਆ ਹੈ, ਇਹ ਸੰਸਕ੍ਰਿਤੀ ਸੰਸਾਰਾ ਪ੍ਰਣਾਮ ਭਾਵ ਨੂੰ ਪ੍ਰਾਪਤ ਹੋ ਰਿਹਾ ਜੋ ਸੰਸਾਰ ਹੈ, ਇਸ ਵਿਖਿਆ ਦੇ ਮਾਇਆ ਦੇ ਮੋਹ ਤੋਂ ਸੰਸਾਰ ਤੋਂ ਕਿਸ ਪ੍ਰਕਾਰ ਤਰਨਾ ਕਰੀਏ?
ਸਤਿਗੁਰ ਬੋਹਿਥ ਪਾਵੈ ਪਾਰ।
ਫਿਰ ਸਤਿਗੁਰੂ ਆਪ ਦੇ ਪਾਸ ਹੀ ਨਾਮ ਦਾ ਜਹਾਜ਼ ਹੈ, ਜਿਨ੍ਹਾਂ ਨੂੰ ਮਹਾਰਾਜ ਨਾਮ ਦੇ ਜਹਾਜ਼ 'ਚ ਸਵਾਰ ਕਰ ਲੈਂਦੇ ਹੋ, ਆਪਦਾ ਜਿਹੜਾ ਭਾਣਾ ਮੰਨਦਾ ਉਹ ਜਹਾਜ਼ 'ਚ ਆ ਕੇ ਬੈਠਦਾ ਹੈ, ਉਹਨੂੰ ਪਾਰ ਸੰਸਾਰ ਸਮੁੰਦਰ ਤੋਂ ਮੁਕਤ ਰੂਪੀ ਕਿਨਾਰੇ ਤੇ ਪਾ ਦਿੰਦੇ ਹੋ ਆਪ।
ਰਹਾਉ। ਪਵਨ ਝੁਲਾਰੇ ਮਾਇਆ ਦੇ।
ਇਹਨਾਂ ਵਿੱਚ ਇੱਕ ਤਾਂ ਤੁਕ ਵਿੱਚ ਮਾਇਆ ਦਾ ਪ੍ਰਕਰਨ ਦੱਸਦੇ ਹਨ, ਦੂਜੇ 'ਚ ਮਹਾਰਾਜ ਦੀ ਭਗਤੀ ਕਰਕੇ ਜਿਵੇਂ ਭਗਤ ਬਚੇ ਹੋਏ ਹੈ ਉਹ ਪ੍ਰਕਰਨ ਕਥਨ ਕਰਦੇ ਹਨ ਆਪ।
ਪਵਨ ਝੁਲਾਰੇ ਮਾਇਆ ਦੇ।
ਇਹ ਭਾਈ ਜਿਸ ਪ੍ਰਕਾਰ ਪਵਨ ਜਿਹੜੀ ਹੈ ਸਮੁੰਦਰ ਦੇ ਵਿੱਚ ਜਿਸ ਵੇਲੇ ਤੂਫਾਨ ਆਉਂਦਾ ਹੈ, ਪੌਣ ਦੇ ਨਾਲ ਬੜੀਆਂ ਬੜੀਆਂ ਲਹਿਰਾਂ ਉੱਠਦੀਆਂ, ਉੱਡਿਆਂ ਜਾਂਦਿਆਂ ਪੰਛੀਆਂ ਨੂੰ ਵਿੱਚ ਵਲੇਟ ਕੇ ਸਮੁੰਦਰ ਸਿੱਟ ਲੈਂਦਾ ਹੈ ਤੇ ਜਹਾਜ਼ਾਂ ਦਾ ਤੇ ਉਸ ਵੇਲੇ ਡੋਲਣ ਦੀ ਹਾਲਤ ਹੁੰਦੀ ਹੈ। ਇਸੇ ਪ੍ਰਕਾਰ ਮਾਇਆ ਰੂਪੀ ਪੌਣ ਸੰਸਾਰ ਰੂਪੀ ਸਮੁੰਦਰ ਵਿੱਚ ਝੁਲਾਰੇ ਜਿਹੜੀ ਤ੍ਰਿਸ਼ਨਾ ਫੁਰਦੀ ਹੈ ਮਾਇਆ ਦੇ ਮੋਹ ਦੀ, ਵਾਸ਼ਨਾ ਫੁਰਦੀ ਹੈ ਪਦਾਰਥਾਂ ਦੀ, ਇਹ ਬੁੱਲੇ ਦੇ ਰਹੀ ਹੈ, ਬੜੇ ਭਾਰੀ ਝੋਲੇ ਮਾਰ ਰਹੀ ਹੈ। ਲਹਿਰਾਂ ਜਿਸ ਨਾਲ ਉੱਠ ਰਹੀਆਂ ਹਨ ਕਾਮ ਆਦਿਕਾਂ ਦੀਆਂ।
ਹਰ ਕੇ ਭਗਤ ਸਦਾ ਥਿਰ ਸੇ।
ਜੋ ਹਰੀ ਅਕਾਲ ਪੁਰਖ ਦੀ ਭਗਤੀ ਕਰਨ ਵਾਲੇ ਹੈ, ਉਹ ਇਹ ਲਹਿਰਾਂ ਵਿੱਚੋਂ ਬਚਣ ਵਾਸਤੇ ਸਦਾ ਰਹਿੰਦੇ ਸਥਿਤ। ਵਾਹਿਗੁਰੂ ਦੀ ਭਗਤੀ ਕਰਕੇ ਉਹਨਾਂ ਤੇ ਮਾਇਆ ਦਾ ਮੋਹ ਨਹੀਂ ਚਿੰਬੜਦਾ ਹੈ।
ਹਰਖ ਸੋਗ ਤੇ ਰਹੈ ਨਿਰਾਰਾ।
ਉਹ ਆਏ ਹੋਏ ਪਦਾਰਥ ਤੋਂ ਖੁਸ਼ ਨਹੀਂ ਹੁੰਦੇ ਹਨ ਤੇ ਪਦਾਰਥ ਦੇ ਜਾਣ ਤੋਂ ਸੋਗ ਨਹੀਂ ਕਰਦੇ। ਦੋਹਾਂ ਤੋਂ ਆਏ ਹਰਖ ਨਾ ਗਏ ਸੋਗ, ਨਿਆਰੇ ਰਹਿੰਦੀ ਉਹਨਾਂ ਦੀ ਚਿੱਤ ਦੀ ਬਿਰਤੀ।
ਸਿਰ ਊਪਰ ਆਪ ਗੁਰੂ ਰਖਵਾਰਾ।
ਕਿਉਂਕਿ ਸਾਧ ਸੰਗਤ ਜੀ ਉਹਨਾਂ ਨੂੰ ਜਾਣਿਆ ਹੈ, ਸਾਡੇ ਸਿਰ ਦੇ ਉੱਪਰ ਸ੍ਰੀ Guru_Nanak_Dev ਮਹਾਰਾਜ ਸਾਹਿਬ, ਗੁਰੂ ਕਲਗੀਧਰ ਜੀ ਰੱਖਿਆ ਕਰਨ ਵਾਲੇ ਸਾਡੇ ਸਿਰ ਦੇ ਤਾਜ ਹਨ। ਇਹ ਸਾਡੇ ਸਿਰ ਦੇ ਉੱਤੇ ਸਿਰੋਮਣੀ ਸਤਿਗੁਰੂ ਅੰਤःਕਰਨ ਰੂਪੀ ਸਿਰ 'ਚ ਆਪ ਸਤਿਗੁਰੂ ਰੱਖਿਆ ਕਰਨ ਵਾਲੇ ਹਨ।
ਪਾਇਆ ਵੇੜ ਮਾਇਆ ਸਰਬ ਭੁਯੰਗਾ।
ਇਹ ਜਿਹੜੀ ਮਾਇਆ ਹੈ, ਇਹ ਸਪਣੀ ਦੀ ਨਿਆਈ ਹੈ। ਜਿਵੇਂ ਭਿੰਗਾ ਸੱਪ ਨੇ ਚਾਰ ਚੁਫੇਰੇ ਕੁੰਡਲ ਮਾਰਿਆ ਹੁੰਦਾ, ਵੇੜ ਪਾਇਆ ਹੁੰਦਾ, ਉਹਦੇ ਵਿੱਚ ਜਿੰਨੇ ਬੱਚੇ ਆ ਜਾਂਦੇ ਕੁੰਡਲ 'ਚ, ਸਾਰਿਆਂ ਆਪਦੇ ਬੱਚਿਆਂ ਨੂੰ ਉਹ ਤਾਗਿਆਂ ਵਾਂਗ ਚੱਟ ਜਾਂਦੀ, ਅੰਦਰ ਹੀ ਲੰਘਾ ਲੈਂਦੀ ਹੈ। ਇਸੇ ਪ੍ਰਕਾਰ ਤਿੰਨਾਂ ਗੁਣਾਂ ਦਾ ਇਹ ਵੇੜ ਵਲ ਪਾਇਆ ਹੋਇਆ ਹੈ ਮਾਇਆ ਰੂਪੀ ਸਪਣੀ ਨੇ, ਜਾਂ ਭੂਤ ਭਵਿੱਖਤ ਵਰਤਮਾਨ ਕਾਲ ਰੂਪ ਇਹ ਵੇੜ ਪਾਇਆ, ਵਲ ਪਾਇਆ ਹੋਇਆ, ਇਸ ਨੇ ਕੁੰਡਲ ਮਾਰਿਆ ਹੋਇਆ ਸਾਰਿਆਂ ਜੀਆਂ ਦੇ ਤਾਂ ਹੀ ਭਿੰਗਾ ਇਹ ਮਾਇਆ ਰੂਪੀ ਸਪਣੀ ਨੇ।
ਹਉਮੈ ਪਚੇ ਦੀਪਕ ਦੇਖ ਪਤੰਗਾ।
ਜਿਹੜੇ ਹਉਮੈ ਕਰਦੇ ਆ ਮਾਇਆ ਦੇ ਮੋਹ ਦੀ, ਉਹ ਪਚੇ ਸੜ ਜਾਂਦੇ ਐ। ਕਿਵੇਂ ਸੜਦੇ? ਜਿਵੇਂ ਦੀਵੇ ਨੂੰ ਦੇਖ ਕੇ ਪਤੰਗਾ ਪਰਵਾਨੇ ਆ ਕੇ ਸੜ ਜਾਂਦੇ ਐ। ਐ ਮਾਇਆ ਜਿਹੜੀ ਹੈ ਦੀਵੇ ਦੇ ਲਾਟ ਦੀ ਨਿਆਈ ਹੈ। ਇਸ ਦੇ ਰੂਪ ਨੂੰ ਵੇਖ ਵੇਖ ਕੇ ਪਤੰਗਿਆਂ ਵਾਂਗੂ ਵਿੱਚ ਪੈ ਕੇ, ਜਿਵੇਂ ਇੰਦਰ ਗੌਤਮ ਦੇ ਘਰ ਜਾ ਕੇ ਪਤੰਗਾ ਬਣ ਕੇ ਸੜ ਗਿਆ ਸੀ, ਸਰਾਫ ਲੈ ਕੇ ਸਾਰੇ ਸਰੀਰ ਦੇ ਬਿੱਲਾ ਬਣ ਕੇ ਨਿਕਲਿਆ, ਸਾਰੇ ਸਰੀਰ 'ਤੇ ਉਹਦੇ ਜੋਨਾਂ ਹੀ ਜੋਨਾਂ ਹੋ ਗਈਆਂ। ਅਤੇ ਉਸ ਵੇਲੇ ਫਿਰ ਮਾਨਸਰੋਵਰ ਜਾ ਕੇ ਕਬਰਾਂ 'ਚ ਜਾ ਕੇ ਲੁਕਿਆ, ਬ੍ਰਿਹਸਪਤ ਨੂੰ ਜਾ ਕੇ ਰਾਮ ਨਾਮ ਸੁਣਾ ਕੇ ਉਹਦੇ ਨੇਤਰ ਸਾਰੇ ਹਜ਼ਾਰ ਬਣਾਏ ਅਤੇ ਫਿਰ ਉਹ ਸਵਰਗ ਦੇ ਚ ਆਉਣ ਜੋਗਾ ਹੋਇਆ। ਇਸ ਪ੍ਰਕਾਰ ਮਾਇਆ ਨੂੰ ਵੇਖ ਕੇ ਐਂ ਸੜ ਗਏ ਜਿਵੇਂ ਦੀਵੇ ਨੂੰ ਦੇਖ ਕੇ ਪਤੰਗਾ ਪਰਵਾਨਾ ਸੜ ਜਾਂਦਾ ਹੈ, ਭਮੱਕੜ ਸੜ ਜਾਂਦਾ ਹੈ।
ਸਗਲ ਸੀਗਾਰ ਕਰੇ ਨਹੀਂ ਪਾਵੈ।
ਸਾਰਿਆਂ ਸ਼ਿੰਗਾਰਾਂ ਨੂੰ ਭਾਵੇਂ ਸਾਧਨਾ ਨੂੰ ਕਰ ਲਵੇ, ਤਰਾਟਕ ਸਾਧ ਲਵੇ, ਪ੍ਰਾਣਾਯਾਮ ਕਰ ਲਵੇ, ਆਸਣ ਮਾਰਨਾ ਸਿੱਖ ਲਵੇ, ਇਹ ਸਾਰੇ ਯੋਗਾ ਅਭਿਆਸ ਦੇ ਸਾਧਨਾਂ ਨੂੰ ਕਰ ਲਵੇ, ਹੋਰ ਕੋਈ ਵਿਧਨ ਖੇਦ ਆਦਿ ਕਰਮਾਂ ਦੇ ਸ਼ਿੰਗਾਰ ਕਰ ਲਵੇ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦਾ ਕਿਸੇ ਪ੍ਰਕਾਰ ਵੀ।
ਜਾਂ ਹੋਏ ਕਿਰਪਾਲ ਤਾਂ ਗੁਰੂ ਮਿਲਾਵੈ।
ਜਦੋਂ ਸੱਚੇ ਪਾਤਸ਼ਾਹ ਜੀ ਕਿਰਪਾਲੂ ਹੋਣ, ਪੂਰਬ ਦੇ ਪੁੰਨਾਂ ਦੇ ਪ੍ਰੇਰੇ ਹੋਏ, ਨਿਸ਼ਕਾਮ ਕਰਮ ਦੇ ਪਿਛਲੇ ਜਨਮਾਂ 'ਚ ਕੀਤੇ ਹੋਣ, ਤਾਂ ਸਤਿਗੁਰੂ ਸਾਹਿਬ ਜੀ ਦੇ ਨਾਲ ਇਸ ਜੀਵ ਨੂੰ ਮਿਲਾ ਦਿੰਦੇ ਐ।
ਹਉ ਫਿਰੋ ਉਦਾਸੀ ਮੈਂ ਇਕ ਰਤਨ ਦਸਾਇਆ।
ਹੇ ਸੱਚੇ ਪਾਤਸ਼ਾਹ, ਮੈਂ ਦਰਸ਼ਨਾਂ ਵਾਸਤੇ ਮੇਰੀ ਚਿੱਤ ਦੀ ਬਿਰਤੀ ਉਦਾਸ ਹੋਈ, ਉਪਰਾਮ ਹੋਈ ਫਿਰਦੀ ਹੈ ਸੰਸਾਰ ਦੇ ਪਦਾਰਥਾਂ ਵੱਲੋਂ। ਮੈਨੂੰ ਇੱਕ ਰਤਨ ਦੀ ਦੱਸ ਪਈ ਹੈ ਕਿ ਗੁਰੂ ਮਹਾਰਾਜ ਸਾਹਿਬ ਦੇ ਪਾਸ ਬ੍ਰਹਮ ਗਿਆਨ ਰੂਪੀ ਰਤਨ ਹੈ, ਨਾਮ ਰੂਪੀ ਰਤਨ ਹੈ, ਅਮੋਲਕ ਗੁਰ ਸ਼ਬਦ।
ਨਿਰਮੋਲਕ ਹੀਰਾ ਮਿਲੈ ਨਾ ਉਪਾਇਆ।
ਉਹ ਭਾਵੇਂ ਜਲ ਧਾਰਾ ਕਰ ਲਈਏ, ਚਾਹੇ ਪੁੱਠੀਆਂ ਸਮਾਧੀਆਂ ਕਪਾਲੀ ਆਸਣ ਲਾ ਲਈਏ, ਇਹਨਾਂ ਉਪਾਵਾਂ ਕਰਕੇ ਉਹ ਨਿਰਮੋਲਕ ਹੀਰਾ ਜਿਹੜਾ ਨਾਮ ਹੈ, ਇਹਨਾਂ ਸਕਾਮ ਕਰਮਾਂ ਦੇ ਕਰਨੇ ਕਰਕੇ, ਉਪਾਵਾਂ ਕਰਕੇ ਮਿਲਦਾ ਨਹੀਂ ਹੈ। ਨਿਰਮੋਲਕ ਹੀਰਾ ਜੋ ਹਰੀ ਹੈ, ਉਹ ਕਿਵੇਂ ਮਿਲਦਾ? ਮਿਲਿਆ ਨਾਮ ਪਾਇਆ। ਜਿਨ੍ਹਾਂ ਨੂੰ ਨਾਮ ਪ੍ਰਾਪਤ ਹੋ ਜਾਂਦਾ ਨਾ ਗੁਰਾਂ ਦੁਆਰਾ, ਅੰਦਰ ਅੰਤਰ ਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁੱਝਾ ਰੱਖਿਆ। ਉਹ ਅਲੱਖ ਸਰੂਪ ਜਿਹੜਾ ਹੈ ਨਾ ਗੁੱਝਾ, ਉਹ ਨਾਮ ਰੂਪੀ ਰਤਨ ਨਾਲ ਲੈ ਲਈਦਾ, ਪ੍ਰਾਪਤ ਕਰ ਲਈਦਾ। ਇਸ ਪ੍ਰਕਾਰ ਹੋਰ ਉਪਾਵਾਂ ਕਰਕੇ, ਸਾਧਨਾ ਕਰਕੇ ਨਹੀਂ ਮਿਲਦਾ ਹੈ। ਸੋ ਨਾਮ ਗੁਰੂ ਸਾਹਿਬ ਦੀ ਬਖਸ਼ਿਸ਼ ਕਰਕੇ ਪ੍ਰਾਪਤ ਹੁੰਦਾ ਹੈ।
ਹਰ ਕਾ ਮੰਦਰ ਤਿਸ ਮਹਿ ਲਾਲ।
ਇਹ ਹਰੀ ਦਾ ਮੰਦਰ ਸਾਧ ਸੰਗਤ ਹੈ, ਇਹਦੇ 'ਚ ਵਾਹਿਗੁਰੂ ਦਾ ਲਾਲ ਸੰਗਤ 'ਚ ਪ੍ਰੇਮ ਹੈ। ਸਾਧ ਸੰਗਤ ਬਿਨਾਂ, ਜਿਵੇਂ ਗਿਆਨੀਆਂ ਨੇ ਸੁਣਾਈ, ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ।
ਹਰੀ ਦਾ ਮੰਦਰ ਸਾਧ ਸੰਗਤ ਹੈ, ਇਸ ਵਿੱਚ ਲਾਲ ਪਰਮੇਸ਼ਰ ਦਾ ਪ੍ਰੇਮ ਹੈ।
ਗੁਰ ਖੋਲਿਆ
ਹਰੀ ਦਾ ਇਹ ਮੰਦਰ ਅੰਤःਕਰਨ ਹੈ ਸਾਰਿਆਂ ਦਾ, ਇਹਦੇ 'ਚ ਲਾਲ ਪਿਆਰਾ ਬੇਕੀਮਤ ਆਪ ਬ੍ਰਹਮ ਹੈ। ਲਾਲ ਉਸਦਾ ਗਿਆਨ ਵੀ ਲਾਲ ਦੀ ਨਿਆਈ ਹੈ, ਬੇਕੀਮਤ। ਹਰੀ ਦਾ ਮੰਦਰ ਸਾਧ ਸੰਗਤ ਜੀ ਦਸਵਾਂ ਦਵਾਰ ਹੈ। ਇਹਦੇ ਵਿੱਚ ਲਾਲ ਚੇਤਨ ਦੀ ਜਿਹੜੀ ਲਾਟ ਚਮਕਦੀ ਹੈ, ਚੌਮੁਖ ਦੀਵਾ ਜੋਤ ਦੁਆਰ, ਉਹ ਵੀ ਲਾਲ ਦੀ ਨਿਆਈ ਹੈ, ਜੋਗੀ ਵੇਖਦੇ ਹੈ। ਇਸੇ ਪ੍ਰਕਾਰ ਮਨੁੱਖਾ ਜਨਮ ਵੀ ਹਰੀ ਦਾ ਮੰਦਰ ਹੈ। ਇਹਦੇ 'ਚ ਲਾਲ ਪਿਆਰਾ ਜੋਤੀ ਸਰੂਪ ਆਪ ਹੀ ਸਾਰਾ ਅਧਿਸ਼ਟਾਨ ਸਰੂਪ ਹੋ ਕੇ ਬਿਰਾਜਮਾਨ ਹੋ ਰਿਹਾ ਹੈ।
ਗੁਰ ਖੋਲਿਆ ਪੜਦਾ ਦੇਖ ਭਈ ਨਿਹਾਲ।
ਜਦੋਂ ਗੁਰਾਂ ਨੇ ਆਸਾਂ ਦੇਸਾਂ ਦਾ ਪਰਦਾ ਖੋਲ੍ਹ ਦਿੱਤਾ, ਪੰਜਾਂ ਕੋਸਾਂ ਦਾ ਪਰਦਾ ਖੋਲ੍ਹ ਦਿੱਤਾ, ਉਸ ਵੇਲੇ ਦੇਖ ਕੇ ਦਰਸ਼ਨ ਬਿਰਤੀ ਨਿਹਾਲ ਪ੍ਰਸੰਨ ਹੋ ਗਈ ਮਹਾਰਾਜ ਦਰਸ਼ਨ ਕਰਕੇ।
ਜਿਨ ਚਾਖਿਆ ਤਿਸ ਆਇਆ ਸਾਦ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਚੱਖਿਆ ਧਾਰਨ ਕੀਤਾ ਹੈ, ਉਹਨਾਂ ਨੂੰ ਇਹ ਰਸ ਪ੍ਰਾਪਤ ਹੋਇਆ ਆਇਆ ਹੈ।
ਜਿਉ ਗੂੰਗਾ ਮਨ ਮਹਿ ਬਿਸਮਾਦ।
ਜਿਵੇਂ ਗੂੰਗਾ ਸਾਧ ਸੰਗਤ ਜੀ ਮਿੱਠਾ ਖਾਧੇ ਦਾ ਰਸ ਮਠਿਆਈ ਦਾ ਦੱਸ ਨਹੀਂ ਸਕਦਾ, ਜਿਉਂ ਗੂੰਗੇ ਮਠਿਆਈ, ਇਸ ਪ੍ਰਕਾਰ ਸਾਧ ਸੰਗਤ ਜੀ ਇਉਂ ਉਹ ਆਨੰਦ ਜ਼ੁਬਾਨ ਨਾਲ ਦੱਸਿਆ ਨਹੀਂ ਜਾਂਦਾ ਵੀ ਉਹ ਖੰਡ ਜਿੰਨਾ ਮਿੱਠਾ ਹੈ ਕਿ ਮਠਿਆਈ ਜਿੰਨਾ ਮਿੱਠਾ ਹੈ ਕਿ ਸ਼ਹਿਦ ਜਿੰਨਾ ਮਿੱਠਾ ਹੈ। ਫਰੀਦ ਨੂੰ ਮਾਂ ਨੇ ਪੁੱਛਿਆ ਸੀ, ਪੁੱਤਰ ਤੈਨੂੰ ਨਾਮ ਦਾ ਸਵਾਦ ਕਿੰਨਾ ਕੁ ਆਇਆ? ਸਾਰੀਆਂ ਚੀਜ਼ਾਂ ਦੇ ਕੇ ਸਾਹਿਬ ਫਰੀਦ ਨੇ ਕਿਹਾ ਸੀ, ਮਾਤਾ ਜੀ ਮੈਂ ਤੈਨੂੰ ਕੀ ਦੱਸਾਂ, ਸ਼ੱਕਰ ਖੰਡ ਨਵਾਦ ਗੁੜ ਮਾਖਿਓ ਮਾਂਝਾ ਦੁੱਧ, ਪਹਿਲਾਂ ਮੈਨੂੰ ਸ਼ੱਕਰ ਖਵਾਉਂਦੀ ਰਹੀ ਹੈ ਤੂੰ, ਫੇਰ ਤੇ ਖੰਡ ਮਗਰੋਂ ਖਵਾਉਂਦੀ ਰਹੀ ਹੈ, ਆਹ ਬੱਚੇ ਨੂੰ ਚੱਕ ਕੇ ਬਾਹਰ।
ਗੂੰਗਾ ਮਨ ਮਹਿ ਬਿਸਮਾਦ।
ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਖੰਡ, ਫਿਰ ਮਿਸ਼ਰੀ ਦਿੱਤੀ, ਮਈਆਂ ਦਾ ਦੁੱਧ ਦਿੱਤਾ, ਸ਼ਹਿਦ ਖਵਾਇਆ, ਦੱਸਿਆ ਫਰੀਦ ਤੈਨੂੰ ਕਿੰਨਾ ਕੁ ਮਿੱਠਾ ਨਾਮ ਲੱਗਾ ਹੈ। ਮਾਤਾ ਨੂੰ ਫਰੀਦ ਨੇ ਕਿਹਾ, ਹੇ ਮਾਤਾ ਜੀ ਇਹ ਸਾਰੀਆਂ ਭਾਵੇਂ ਚੀਜ਼ਾਂ ਮਿੱਠੀਆਂ ਹਨ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਜੋ ਪਰਮੇਸ਼ਰ ਦਾ ਆਨੰਦ ਆ ਉਹਦੇ ਰੱਬ ਨਹੀਂ ਪੁੱਜਦੀਆਂ। ਮਾਤਾ ਮੈਂ ਤੈਨੂੰ ਇਹ ਦੱਸਦਾ ਹਾਂ। ਇਸ ਪ੍ਰਕਾਰ ਕਹਿੰਦੇ ਹਨ ਸਾਹਿਬ,
ਜਿਉ ਗੂੰਗਾ ਮਨ ਮਹਿ ਬਿਸਮਾਦ।
ਜਿਵੇਂ ਗੁੰਗਾ ਦੱਸ ਨਹੀਂ ਸਕਦਾ ਸਵਾਦ ਨੂੰ, ਇਉਂ ਮਨ 'ਚ ਬਿਸਮਾਦ ਹੈਰਾਨ ਹੋ ਜਾਂਦੇ ਹਨ, ਕਹਿ ਨਹੀਂ ਸਕਦੇ ਰਸਨਾ ਕਰਕੇ ਉਸ ਰਸ ਨੂੰ।
ਆਨੰਦ ਰੂਪ ਸਭ,
ਮਹਾਰਾਜ ਸਾਹਿਬ ਕਹੇ ਸਭ ਰਸ ਮੀਠੇ ਮੁਖ ਲਗੇ ਜਾਂ ਹਰ ਹਰ ਰਸ ਭਾਵੈ। ਜਦੋਂ ਮਹਾਰਾਜ ਦਾ ਪ੍ਰੇਮ ਭਾਉਂਦਾ, ਸਾਰੇ ਰਸ ਜਿੰਨੇ ਹਨ ਉਹ ਮਿੱਠੇ ਇੱਕ ਵਾਰੀ ਮੂੰਹ 'ਚ ਲੱਗ ਜਾਣ ਜਿੰਨੇ, ਉਹਨਾਂ ਦਾ ਇਕੱਠਾ ਹੀ ਸਵਾਦ ਹੈ, ਇਦੋਂ ਵੀ ਬੇਅੰਤ ਹਜ਼ਾਰ ਗੁਣਾ ਸਵਾਦ ਹੈ।
ਆਨੰਦ ਰੂਪ ਸਭ ਨਦਰੀ ਆਇਆ।
ਆਨੰਦ ਸਰੂਪ ਸਾਰਿਆਂ 'ਚੋਂ ਨਿਗਾਹ 'ਚ ਆ ਜਾਂਦਾ ਹੈ, ਸਾਰਿਆਂ ਦੇ ਆਨੰਦ ਸਰੂਪ ਬਿਰਾਜਮਾਨ ਹੈ ਪਰਮੇਸ਼ਰ।
ਜਨ ਨਾਨਕ ਹਰ ਗੁਣ ਆਖ ਸਮਾਇਆ।
ਇਉਂ ਕਹਿ ਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਹਰੀ ਦੇ ਗੁਣਾਂ ਨੂੰ ਉਹ ਪ੍ਰੇਮੀ ਵਾਹਿਗੁਰੂ ਦੇ ਵਿੱਚ ਕਹਿੰਦਾ ਕਹਿੰਦਾ ਸਮਾ ਗਿਆ ਮੁਖ ਦੁਆਰਾ। ਐਸੇ ਗੁਣ ਹਨ ਮਹਾਰਾਜ ਦੇ ਅਚਰਜ।
ਬਿਲਾਵਲ ਮਹੱਲਾ ਪੰਜਵਾਂ। ਸਰਬ ਕਲਿਆਣ ਕੀਏ ਗੁਰਦੇਵ।
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸਾਰੀਆਂ ਕਲਿਆਣ ਰੱਖਿਆ ਕੀਤੀਆਂ ਗੁਰਦੇਵ ਜੀ ਨੇ। ਸਭ ਸ਼ਲੋਕ, ਸਮੀਪ, ਸਰੂਪ, ਸੁਯੁਜ, ਇਹ ਚਾਰ ਪ੍ਰਕਾਰ ਦੀਆਂ ਬਕੁੰਠ ਦੀਆਂ ਮੁਕਤੀਆਂ, ਇਹ ਜੀਵਨ ਮੁਕਤੀ, ਕੈਵਲ ਮੋਖ, ਇਸੇ ਪ੍ਰਕਾਰ ਵਿਦੇਹ ਮੁਕਤ ਆਦਿਕ ਸਾਰੀਆਂ ਕਲਿਆਣਾ ਕਰਤੀਆਂ ਗੁਰਦੇਵ Guru_Nanak_Dev ਸੱਚੇ ਪਾਤਸ਼ਾਹ ਜੀ ਨੇ।
ਸੇਵਕ ਆਪਣੀ ਲਾਇਓ ਸੇਵ।
ਸੇਵਕ ਨੂੰ ਆਪਦੀ ਸੇਵਾ ਵਿੱਚ, ਟਹਿਲ ਵਿੱਚ ਲਾ ਲਿਆ ਸੱਚੇ ਪਾਤਸ਼ਾਹ ਨੇ, ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ ਰੂਪ।
ਬਿਗਨ ਨਾ ਲਾਗੈ ਜਪ ਅਲਖ ਅਭੇਵ।
ਜਿਹੜੇ ਅਲੱਖ ਸੁੱਧ ਮਨ ਕਰਕੇ ਜੋ ਅਲੱਖ ਹੈ, ਗੁਰਾਂ ਦੇ ਉਪਦੇਸ਼ ਤੋਂ ਬਿਨਾਂ ਭੇਦ ਨਹੀਂ ਪਾਇਆ ਜਾਂਦਾ, ਉਸ ਪਰਮੇਸ਼ਰ ਨੂੰ ਜਿਹੜੇ ਜਪਦੇ ਹੈ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਲੱਗਦਾ। ਰਾਗ ਦੁਐ ਆਦਿਕ, ਕਖਾਇ ਦੋਖ ਆਦਿਕ, ਬਿਰਤੀ ਦੇ ਪਰਮਾਰਥ ਵੱਲ ਚੱਲਣ ਵਾਸਤੇ ਕੋਈ ਰੁਕਾਵਟ ਨਹੀਂ ਪੈਂਦੀ।
ਧਰਤ ਪੁਨੀਤ ਭਈ ਗੁਣ ਗਾਏ।
ਉਹ ਧਰਤੀ ਵੀ ਪਵਿੱਤਰ ਹੋ ਗਈ ਜਿੱਥੇ ਬੈਠ ਕੇ ਗੁਣ ਗਾਏ ਜਾਂਦੇ ਹਨ। ਧਰਤੀ ਬੁੱਧੀ ਵੀ ਉਹ ਪਵਿੱਤਰ ਹੋ ਗਈ ਜਿਸ ਬੁੱਧ ਦੇ ਅੰਦਰ ਨਿਰਮਲ ਪਰਮੇਸ਼ਰ ਦੇ ਉੱਜਲ ਗੁਣ ਗਾਉਣਾ ਕੀਤੇ ਹਨ।
ਦੁਰਤ ਗਿਆ ਹਰ ਨਾਮ ਧਿਆਏ।
ਪਰਮੇਸ਼ਰ ਦਾ ਨਾਮ ਧਿਆਉਣੇ ਕਰਕੇ ਦੁਰਤ ਦੁਆਇਤ ਵਿੱਚ ਰਤ ਪ੍ਰੀਤੀ ਕਰਨ ਵਾਲਾ ਜਿਹੜਾ ਪਾਪ ਹੈ, ਪਾਪ ਵੀ ਸਾਰਾ ਚਲਿਆ ਗਿਆ ਪਰਮੇਸ਼ਰ ਦਾ ਨਾਮ ਧਿਆਉਣੇ ਕਰਕੇ।
ਰਹਾਉ ਸਭਨੀ ਥਾਈ ਰਵਿਆ ਆਪ।
ਉਹ ਸਾਰਿਆਂ ਥਾਵਾਂ 'ਚ ਆਪ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਆਦਿ ਜੁਗਾਦ ਜਾ ਕਾ ਵੱਡ ਪ੍ਰਤਾਪ।
ਆਦਿ ਜੁਗਾਦ ਸਦਾ ਸਦਾ ਜਿਸ ਵਾਹਿਗੁਰੂ ਦਾ ਵੱਡਾ ਤੇਜ ਪ੍ਰਤਾਪ ਹੈ ਸੰਸਾਰ ਦੇ ਅੰਦਰ, ਜਿਸ ਦੇ ਹੁਕਮ ਵਿੱਚ ਹੀ ਸਭ ਸ੍ਰਿਸ਼ਟੀ ਹੈ।
ਗੁਰ ਪ੍ਰਸਾਦ ਨਾ ਹੋਏ ਸੰਤਾਪ।
ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ, ਉਹਨਾਂ ਨੂੰ ਕਦੇ ਸੰਤਾਪ ਦੁੱਖ ਨਹੀਂ ਹੁੰਦਾ। ਪਦਾਰਥ ਦੀ ਆਪ ਪ੍ਰਾਪਤੀ ਕਰਕੇ ਜਿਹੜਾ ਦੁੱਖ ਹੋਣਾ ਇਹ ਨਹੀਂ ਕਦੇ ਹੁੰਦਾ।
ਗੁਰ ਕੇ ਚਰਨ ਲੱਗੇ ਮਨ ਮੀਠੇ।
ਸਤਿਗੁਰੂ ਸਾਹਿਬ ਦੇ ਚਰਨ ਉਹਨਾਂ ਗੁਰਮੁਖਾਂ ਦੇ ਮਨ 'ਚ ਮਿੱਠੇ ਪਿਆਰੇ ਲੱਗੇ ਆਏ ਹਨ।
ਨਿਰਬਿਘਨ ਹੋਏ ਸਭ ਥਾਈ ਬੂਠੇ।
ਉਹ ਗੁਰਮੁਖ ਚਾਹੇ ਮਾਤ ਲੋਕ ਚ ਹੈ, ਚਾਹੇ ਪਤਾਲ ਵਿੱਚ ਹੈ, ਚਾਹੇ ਸਵਰਗ ਵਿੱਚ ਹੈ, ਚਾਹੇ ਬ੍ਰਹਮ ਲੋਕ ਚ ਹੈ, ਚਾਹੇ ਵਿਸ਼ਨੂਪੁਰੀ ਚ ਹੈ, ਨਿਰਵਿਘਨ ਹੋ ਕੇ ਸਾਰਿਆਂ ਥਾਂ 'ਚ ਵਸਦੇ ਹਨ।
ਸਭ ਸੁਖ ਪਾਏ ਸਤਿਗੁਰ ਤੂਠੇ।
ਸਾਰੇ ਸੁਖ ਮਹਾਂਪੁਰਖਾਂ ਨੂੰ ਪਾ ਲਏ ਸਤਿਗੁਰਾਂ ਦੀ ਪ੍ਰਸੰਨਤਾ ਕਰਕੇ।
ਪਾਰ ਬ੍ਰਹਮ ਪ੍ਰਭ ਭਏ ਰਖਵਾਲੇ।
ਉਹਨਾਂ ਦੇ ਪਾਰਬ੍ਰਹਮ ਪਰਮੇਸ਼ਰ ਸੱਚੇ ਪਾਤਸ਼ਾਹ ਪ੍ਰਭੂ ਸਮਰੱਥ ਰੱਖਿਆ ਕਰਨ ਵਾਲੇ ਹੋਏ।
ਜਿੱਥੈ ਕਿਥੈ ਦੀਸਹਿ ਨਾਲੇ।
ਉਹਨਾਂ ਨੂੰ ਜਿੱਥੇ ਵੀ ਜਾਣ, ਜਿੱਥੇ ਕੋ ਵੇਖੇ ਤਿੱਥੇ ਮੇਰਾ ਸਤਿਗੁਰੂ, ਹਰ ਬਖਸ਼ਿਓ ਸਭ ਜਹਾਨ। ਜਿੱਥੇ ਉਹ ਜਾਂਦੇ ਹੈ, ਕਿੱਥੇ ਲੋਕ ਪਰਲੋਕ 'ਚ ਸਾਰਿਆਂ ਥਾਵਾਂ 'ਚ ਉਹ ਸੁਖ ਸਰੂਪ ਪਰਮੇਸ਼ਰ ਨਾਲ ਹੀ ਹੈ। ਜਿੱਥੇ ਕਿੱਥੇ ਦਿਸਦਾ ਉਹਨੂੰ ਨਾਲ ਪਰਮੇਸ਼ਰ।
ਨਾਨਕ ਦਾਸ ਖਸਮ ਪ੍ਰਤਪਾਲੇ।
ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਆਪਦੇ ਸੇਵਕਾਂ ਦੀ ਵਾਹਿਗੁਰੂ ਪ੍ਰਤਿਪਾਲਾ ਕਰਦਾ ਹੈ ਮਾਲਕ।
ਬਿਲਾਵਲ ਮਹੱਲਾ ਪੰਜਵਾ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ।
ਹੇ ਸਾਧ ਸੰਗਤ ਜੀ, ਸੁਖਾਂ ਦੇ ਖਜ਼ਾਨੇ ਹਨ ਮੇਰੇ ਪਿਆਰੇ ਪਰਮ ਪ੍ਰੇਮ ਦਾ ਆਸਪਦ ਪ੍ਰੀਤਮ ਹਨ ਵਾਹਿਗੁਰੂ।
ਅਗਣਤ ਗੁਣ ਠਾਕੁਰ ਪ੍ਰਭ ਤੇਰੇ।
ਅਸੀਂ ਉਸ ਦੇ ਸਨਮੁਖ ਚਿੱਤ ਨੂੰ ਜੋੜ ਕੇ ਉਹ ਬੇਨਤੀਆਂ ਕਰਦੇ ਹਾਂ, ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ ਸਮਰੱਥ, ਆਪਦੇ ਗਿਣਤੀ ਤੋਂ ਰਹਿਤ ਗੁਣ ਹਨ, ਬੇਅੰਤ ਗੁਣ ਹਨ ਸੱਚੇ ਪਾਤਸ਼ਾਹ, ਕੌਣ ਗੁਣਾਂ ਦਾ ਪਾਰਾਵਾਰ ਪਾ ਸਕਦਾ ਆਪਦਿਆਂ ਦਾ।
ਮੋਹਿ ਅਨਾਥ ਤੁਮਰੀ ਸਰਣਾਈ।
ਮੈਂ ਮਾਰਾ ਨਾਥ ਯਤੀਮ ਹਾਂ, ਗਰੀਬ ਹਾਂ, ਮੇਰਾ ਕੋਈ ਆਪ ਬਿਨਾਂ ਸੁਆਮੀ ਨਹੀਂ ਹੈ, ਮੈਂ ਆਪ ਜੀ ਕੀ ਸ਼ਰਨ ਲਈ ਹੈ।
ਕਰ ਕਿਰਪਾ ਹਰ ਚਰਨ ਧਿਆਈ।
ਕਿਰਪਾ ਕਰੋ ਹਰੀ ਆਪਦੇ ਚਰਨ ਜੋ ਅਧਿਸ਼ਟਾਨ ਸਰੂਪ ਹੈ, ਸਾਰਿਆਂ ਦੇ ਪ੍ਰਕਾਸ਼ਕ ਤੇ ਸਾਰਿਆਂ ਦਾ ਆਸਰਾ ਰੂਪ, ਉਹਨਾਂ ਨੂੰ ਧਿਆਉਂਦੇ ਰਹੀਏ ਹਰ ਵਕਤ।
ਦਇਆ ਕਰੋ ਬਸੋ ਮਨ ਆਏ।
ਆਪਣੀ ਦਿਆਲਤਾ ਕਰੋ ਹੇ ਅੰਤਰਜਾਮੀ, ਸਾਡੇ ਮਨ ਚ ਆ ਕੇ ਵਸੋ ਸਖਿਆਤ ਹੋ ਕੇ। ਵਸਦੇ ਤਾਂ ਭਾਵੇਂ ਸਾਰਿਆਂ ਦੇ ਮਨ 'ਚ ਹੀ ਹੈ, ਤੂੰ ਹਿਰਦੇ ਗੁਪਤ ਵਸੇ ਦਿਨ ਰਾਤੀ, ਤੇਰਾ ਭਾਵ ਨਾ ਬੁੱਝੇ ਗਵਾਰੀ। ਵਸਦਾ ਸਾਰਿਆਂ ਦੇ, ਪਰ ਤੇਰਾ ਪ੍ਰਕਾਸ਼ ਨਹੀਂ ਸਮਝ ਸਕਦੇ, ਜਿਹੜੇ ਪ੍ਰੇਮ ਨਹੀਂ ਸਮਝ ਸਕਦੇ, ਗਵਾਰ ਸਮਝ ਹਨ। ਤੂੰ ਕਿਰਪਾ ਕਰੋ ਸਾਡੇ ਮਨ 'ਚ ਸਾਖਿਆਤ ਹੋ ਕੇ ਵਸਣਾ ਕਰੋ ਮਨ 'ਚ ਆ ਕੇ।
ਮੋਹਿ ਨਿਰਗੁਣ ਲੀਜੈ ਲੜ ਲਾਏ।
ਮੈਂ ਮਹਾਰਾਜ ਗੁਣਾਂ ਤੋਂ ਰਹਿਤ ਹਾਂ, ਨਾ ਮੇਰੇ 'ਚ ਸਤ ਹੋਇਆ ਨਾ ਸੰਤੋਖ ਹੋਇਆ। ਮੈਨੂੰ ਨਿਰਗੁਣ ਨੂੰ ਆਪਦੀ ਸ਼ਰਨ ਰੂਪੀ ਲੜ ਪੱਲੇ ਵਿੱਚ, ਸਤਸੰਗਤ ਰੂਪੀ ਪੱਲੇ ਵਿੱਚ, ਆਪਦੀ ਭਗਤੀ ਰੂਪ ਲੜ ਵਿੱਚ ਲਾ ਲਓ।
ਰਹਾਉ। ਪ੍ਰਭ ਚਿਤ ਆਵੈ ਤਾਂ ਕੈਸੀ ਭੀੜ।
ਰਹਾਉ ਬਸਰਾਮ ਦੇ ਕੇ ਸਤਿਗੁਰੂ ਜੀ ਉਚਾਰਦੇ ਹਨ, ਹੇ ਵਾਹਿਗੁਰੂ ਜੇ ਤੂੰ ਚੇਤੇ ਆਵੇਂ ਫਿਰ ਕਹੀ ਜੀ ਭੀੜ ਬਿਪਤਾ ਪੈ ਸਕਦੀ ਹੈ, ਕੋਈ ਭੀੜ ਬਿਪਤਾ ਨਹੀਂ ਪੈਂਦੀ, ਔਖਿਆਈ ਨਹੀਂ ਹੁੰਦੀ।
ਹਰ ਸੇਵਕ ਨਾਹੀ ਜਮ ਪੀੜ।
ਹੇ ਅੰਤਰਜਾਮੀ, ਹੋਰ ਤਾਂ ਕੀ ਭੀੜ ਉਹਨਾਂ ਤੇ ਪੈਣੀ ਸੀ, ਜੋ ਹਰੀ ਤੇਰੇ ਸੇਵਕ ਹੈ ਉਹਨਾਂ ਤਾਂ ਜਮਾਂ ਦੀ ਵੀ ਪੀੜ ਨਹੀਂ ਹੁੰਦੀ, ਜ਼ਮਾਨੇ ਦੀ ਪੀੜ ਵੀ ਨਹੀਂ ਹੁੰਦੀ ਤੇ ਜਨਮ ਦੀ ਪੀੜ ਵੀ ਨਹੀਂ ਹੁੰਦੀ, ਅਤੇ ਉਹਨਾਂ ਨੂੰ ਜਮਾਂ ਉੱਕਾ ਹੀ ਪੀੜ ਨਹੀਂ ਕਿਸੇ ਪ੍ਰਕਾਰ ਦੀ ਹੁੰਦੀ।
ਸਰਬ ਦੂਖ ਹਰ ਸਿਮਰਤ ਨਸੇ।
ਸਾਰੇ ਉਹਨਾਂ ਦੇ ਦੁੱਖ ਅਗਿਆਨ ਜਨ ਜਿੰਨੇ ਹੈ, ਉਹ ਹਰੀ ਆਪਦਾ Simran ਕਰਕੇ ਸਭ ਨਾਸ ਹੋ ਜਾਂਦੇ ਆ, ਨਸ ਜਾਂਦੇ ਆ।
ਜਾ ਕੈ ਸੰਗ ਸਦਾ ਪ੍ਰਭ ਬਸੈ।
ਜਿਨ੍ਹਾਂ ਦੇ ਮਹਾਰਾਜ ਹਿਰਦੇ ਦੇ ਨਾਲ ਹਰ ਵਕਤ ਸੱਚੇ ਪਾਤਸ਼ਾਹ ਵਸਦੇ ਹੋ, ਹਰ ਵਕਤ Simran ਦੁਆਰਾ ਪ੍ਰਗਟ ਹੋ ਆਪ।
ਪ੍ਰਭ ਕਾ ਨਾਮ ਮਨ ਤਨ ਆਧਾਰ।
ਹੇ ਅਕਾਲ ਪੁਰਖ, ਆਪ ਦਾ ਜਿਹੜਾ ਨਾਮ ਹੈ ਸਾਡੇ ਮਨ ਦਾ ਵੀ ਸਾਡੇ ਤਨ ਦਾ ਵੀ ਆਸਰਾ ਹੈ।
ਹਰ ਸੇਵ ਬਿਸਰਤ ਨਾਮ ਹੋਵਤ ਤਨ ਛਾਰ।
ਜਿਹੜਿਆਂ ਨੂੰ ਮਹਾਰਾਜ ਤੇਰਾ ਨਾਮ ਭੁੱਲ ਜਾਂਦਾ ਹੈ, ਵਿਸ਼ਿਆਂ 'ਚ ਰਤ ਪ੍ਰੀਤੀ ਕਰ ਲੈਂਦੇ ਹੈ, ਉਹ ਨਾਮ ਦੇ ਵਿਸਰਨੇ ਕਰਕੇ ਉਹਨਾਂ ਸਰੀਰ ਵਿਸ਼ਿਆਂ ਦੀ ਸੰਗਤ ਕਰਕੇ ਸੁਆਹ ਹੋ ਜਾਂਦੇ ਹੈ। ਲਾਹਨਤਾਂ ਉਹਨਾਂ ਦੇ ਮੂੰਹਾਂ 'ਤੇ ਪੈਂਦੀਆਂ ਹਨਗੀਆਂ, ਵਿਸ਼ਿਆਂ ਦੀ ਕਰਕੇ ਛਾਰ ਟੇਢੀਆਂ ਜੂਨਾਂ ਨੂੰ ਸੁਆਹ ਵਿੱਚ ਲਿਟ ਕੇ ਤੁਰਨ ਵਾਲੇ ਬਣ ਜਾਂਦੇ ਹਨ।
ਪ੍ਰਭ ਚਿਤ ਆਏ ਪੂਰਨ ਸਭ ਕਾਜ।
ਜਦੋਂ ਇਹ ਵਾਹਿਗੁਰੂ ਪ੍ਰਭੂ ਜੀ ਆਪ ਚੇਤੇ ਆਉਂਦੇ, ਉਦੋਂ ਸਾਰੇ ਕਾਰਜ ਲੋਕ ਪਰਲੋਕ ਦੇ, ਨਾਮ ਦੇ ਦਾ ਦੇਹਰਾ ਫੇਰਤਾ, ਧੰਨੇ ਦੀਆਂ ਗਊਆਂ ਚਾਰਤੀਆਂ, ਕਬੀਰ ਦਾ ਜੱਗ ਸੰਪੂਰਨ ਕਰਤਾ। ਇਉਂ ਵਿਵਹਾਰਕ ਕੰਮ ਵੀ ਸਾਰੇ ਪੂਰੇ ਕਰ ਦਿੰਦੇ ਹੋ, ਪਰਮਾਰਥ ਦੇ ਤਾਂ ਕਰਨੇ ਹੀ ਸੀ।
ਹਰ ਬਿਸਰਤ ਸਭ ਕਾ ਮੁਹਤਾਜ।
ਜਦੋਂ ਇਹ ਅਕਾਲ ਪੁਰਖ ਹਰੀ ਤੂੰ ਭੁੱਲ ਜਾਂਦਾ, ਉਦੋਂ ਇਹ ਜੀਵ ਸਾਰਿਆਂ ਦਾ ਮੁਹਤਾਜ ਕੁਸ਼ਾਮਤੀ ਹੋ ਜਾਂਦਾ, ਪਰਾਧੀਨ ਹੋ ਕੇ ਐਵੇਂ ਲੇਲੜੀਆਂ ਕੱਢਦਾ ਰਹਿੰਦਾ ਹਰ ਇੱਕ ਦੇ ਅੱਗੇ।
ਚਰਨ ਕਮਲ ਸੰਗ ਲਾਗੀ ਪ੍ਰੀਤ।
ਜਿਨ੍ਹਾਂ ਦੀ ਸੱਚੇ ਪਾਤਸ਼ਾਹ ਆਪਦੇ ਚਰਨਾਂ ਕਮਲਾਂ ਦੇ ਨਾਲ ਪ੍ਰੀਤੀ ਲੱਗ ਗਈ ਹੈ,
ਬਿਸਰ ਗਈ ਸਭ ਦੁਰਮਤ ਰੀਤ।
ਉਹਨਾਂ ਦੀ ਖੋਟੀ ਮੱਤ ਵੀ ਵਿਸਰ ਗਈ। ਰੀਤ ਖਾਲੀ ਰੱਖਣ ਵਾਲੀ ਵਾਹਿਗੁਰੂ ਦੇ ਪ੍ਰੇਮ ਤੋਂ, ਦੁਰਮਤ ਵਾਲੀ ਰੀਤ ਮਰਜ਼ਾਦਾ ਵੀ ਸਾਰੀ ਭੁੱਲ ਗਈ ਉਹਨਾਂ ਦੀ।
ਮਨ ਤਨ ਅੰਤਰ ਹਰ ਹਰ ਮੰਤ।
ਉਹਨਾਂ ਦੇ ਮਨ 'ਚ ਵੀ ਹਰ ਹਰ ਪਰਮੇਸ਼ਰ ਆਪਦੇ ਨਾਮ ਦਾ ਮੰਤਰ ਵਸਿਆ ਹੋਇਆ ਹੈ। ਤਨ ਸਰੀਰ 'ਚ ਵੀ ਗੁਰਮੁਖ ਰੋਮ ਰੋਮ ਹਰ ਧਿਆਵੈ, ਐਸਾ ਆਪਦਾ ਅੰਮ੍ਰਿਤ ਨਾਮ ਮੰਤਰ ਵਸਿਆ ਹੋਇਆ ਹੈ।
ਨਾਨਕ ਭਗਤਨ ਕੈ ਘਰ ਸਦਾ ਆਨੰਦ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੋ ਮਹਾਰਾਜ ਆਪਦੇ ਭਗਤ ਸੰਤ ਹਨ, ਉਹਨਾਂ ਦੇ ਘਰ ਹਿਰਦੇ ਵਿੱਚ, ਉਹਨਾਂ ਦੀ ਸਤਸੰਗਤ ਵਿੱਚ ਸਦਾ ਆਨੰਦ ਬਣਿਆ ਰਹਿੰਦਾ ਹੈ, ਜੋ ਕਦੇ ਨਾਸ ਨਾ ਹੋਵੇ।